ਇਸ ਟਾਈਮ ਪੰਜਾਬ 'ਚ ਜਲੰਧਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਐਕਟਿਵਾ ਤੇ ਸਕੂਲ ਜਾ ਰਹੇ ਨਾਬਾਲਗ ਵਿਦਿਆਰਥੀ ਨੂੰ ਟਰੱਕ ਨੇ ਕੁਚਲ ਦਿੱਤਾ ਹੈ। ਇਸ ਟਾਈਮ ਸਭ ਤੋਂ ਵੱਡੀ ਖਬਰ ਜਲੰਧਰ 'ਚ ਇੱਕ ਦਰਦਨਾਕ ਹਾਦਸਾ ਹੋਣ ਦੀ ਖਬਰ ਸਾਹਮਣੇ ਆਈ ਹੈ। ਦਰਅਸਲ ਘਾਹ ਮੰਡੀ ਨੇੜੇ ਇੱਕ ਚੌਦਾਂ ਸਾਲਾਂ ਦੇ ਬੱਚੇ ਨੂੰ ਇੱਕ ਟਰੱਕ ਨੇ ਕੁਚਲ ਦਿੱਤਾ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਵਿਦਿਆਰਥੀ ਸੋਮਵਾਰ ਸਵੇਰੇ ਘਰੋਂ ਐਕਟਿਵਾ ਤੇ ਸਕੂਲ ਲਈ ਨਿਕਲਿਆ ਸੀ। ਜਾਣਕਾਰੀ ਮੁਤਾਬਕ ਜ਼ਖਮੀ ਵਿਦਿਆਰਥੀਆਂ ਦੀ ਮੌਕੇ ਤੇ ਮੌਤ ਹੋ ਗਈ ਹੈ। ਲੋਕਾਂ ਨੇ ਪਿੱਛਾ ਕਰਕੇ ਬੱਚੇ ਨੂੰ ਕੁਚਲ ਕੇ ਭੱਜਣ ਵਾਲੇ ਟਰੱਕ ਚਾਲਕ ਨੂੰ ਕਾਬੂ ਕਰ ਲਿਆ ਹੈ ਅਤੇ ਪੁਲਿਸ ਹਵਾਲੇ ਕਰ ਦਿੱਤਾ ਹੈ। ਜਾਣਕਾਰੀ ਅਨੁਸਾਰ ਬਸਤੀ ਦਾ ਰਹਿਣ ਵਾਲਾ ਚੌਦਾਂ ਸਾਲਾ ਰਣਨੀਤ ਸ਼ੇਖ ਜਦੋਂ ਐਕਟਿਵਾ ਤੇ ਸਕੂਲ ਜਾ ਰਿਹਾ ਸੀ ਤਾਂ ਇੱਕ ਟਰੱਕ ਨੇ ਉਸ ਨੂੰ ਕੁਚਲ ਦਿੱਤਾ। ਜਦੋਂ ਟਰੱਕ ਚਾਲਕ ਨੇ ਮੌਕੇ ਤੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਲੋਕਾਂ ਨੇ ਪਿੱਛਾ ਕਰਕੇ ਉਸ ਨੂੰ ਕਾਬੂ ਕਰ ਲਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਬੱਚਾ ਸਾਇੰਦਾ ਸਕੂਲ ਦਾ ਵਿਦਿਆਰਥੀ ਸੀ। ਘਟਨਾ ਤੋਂ ਬਾਅਦ ਮੌਕੇ ਤੇ ਲੋਕਾਂ ਨੇ ਹੰਗਾਮਾ ਕਰ ਦਿੱਤਾ। ਬੱਚੇ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪੁਲਿਸ ਦੀ ਨਾਕਾਮੀ ਕਾਰਨ ਟਰੱਕ ਦੇ ਰੂਪ ਵਿੱਚ ਮੌਤਾਂ ਸੜਕਾਂ ਤੇ ਘੁੰਮ ਰਹੀਆਂ ਹਨ। ਕਿ ਪੁਲਿਸ ਉਹਨਾਂ ਦਾ ਬੱਚਾ ਉਹਨਾਂ ਨੂੰ ਵਾਪਸ ਕਰ ਸਕਦੀ ਹੈ? ਅਸੀਂ ਬੱਚੇ ਨੂੰ ਵਾਪਸ ਚਾਹੁੰਦੇ ਹਾਂ, ਬੱਚੇ ਦੀ ਲਾਸ਼ ਨਹੀਂ। ਨਾਰਾਜ਼ ਪਰਿਵਾਰਕ ਮੈਂਬਰ ਹੜਤਾਲ ਤੇ ਬੈਠੇ ਹਨ। ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਧਰਨੇ ਤੇ ਬੈਠ ਗਏ ਨੇ, ਜੋ ਕਿ ਇਨਸਾਫ ਦੀ ਮੰਗ ਕਰ ਰਹੇ ਹਨ।
ਭਾਈ, ਕੀ ਨਾਂ ਕੀ ਆਪਣਾ ਬ੍ਰਦਰ?
ਭਾਈ ਨਾ ਆਪਣਾ ਨਾਂ ਦੀ ਕੀ ਭਾਈ, ਤੁਹਾਨੂੰ ਸਪੈਸ਼ਲ ਤੇ ਤੁਹਾਨੂੰ ਦੱਸ ਰਹੇ ਹਾਂ।
ਦੱਸੋ ਦੱਸੋ।
ਠੀਕ ਹੈ, ਚਾਰ ਚਾਰ ਪੰਜ ਪੰਜ ਸਾਲ ਦੇ ਭਾਈ ਇਸ ਰੋਡ ਤੇ ਨਾ ਸਕੂਲ ਦੇ ਬੱਚੇ ਬਹੁਤ ਜਾਂਦੇ ਆ, ਠੀਕ ਹੈ। ਦੋ ਵਜੇ ਛੁੱਟੀ ਹੁੰਦੀ ਆ, ਕਿਸੇ ਨੂੰ ਇੱਕ ਵਜੇ ਹੁੰਦੀ ਆ। ਇਸ ਰੋਡ ਦੇ ਉੱਤੇ ਬੱਚਿਆਂ ਦਾ ਟਾਈਮ ਬਹੁਤ ਜ਼ਿਆਦਾ ਆ, ਠੀਕ ਹੈ। ਇਸ ਟਾਈਮ ਤੇ ਵੱਡੀ ਗੱਡੀ ਬਹੁਤ ਜ਼ਿਆਦਾ ਲੰਘਦੀ ਆ। ਅਸੀਂ ਇਹ ਕਹਿੰਦੇ ਆ ਕਿ ਭਾਈ ਵੱਡੀ ਗੱਡੀ ਦਿਨੇ ਬੰਦ ਕਰਾਓ ਕਿਉਂਕਿ ਬੱਚਿਆਂ ਦਾ ਆਣਾ ਜਾਣਾ ਆਵਾਜਾਈ ਬਹੁਤ ਜ਼ਿਆਦਾ ਆ।
ਜੀ,
ਅੱਖ ਅਲੱਗ ਹੋਈ ਮੁੰਡੇ ਦੀ, ਜੀਭ ਅਲੱਗ ਹੋਈ। ਜੇ ਬੰਦਾ ਸਹੀ ਹੁੰਦਾ ਬੰਦਾ ਭੱਜਦਾ ਨਹੀਂ ਯਾਰ, ਬੰਦਾ ਬੰਦੇ ਨੂੰ ਦੇਖਦਾ ਵਾ ਜੇ ਬੰਦੇ ਦੇ ਦਿਲ 'ਚ ਦਰਦ।
ਚਲੋ ਭਾਜੀ, ਇਹ ਕਿੱਥੇ ਦੇ ਰਹਿਣ ਵਾਲਾ ਸੀ ਭਾਜੀ, ਪਤਾ ਲੱਗਾ?
ਇਹ ਬਈ ਭਾਰਗੋ ਕੈਂਪ ਦਾ ਦੱਸਦੇ ਆ। ਪਹਿਲਾਂ ਤਾਂ ਸਾਨੂੰ ਪਤਾ ਨਹੀਂ ਲੱਗਦਾ ਕਿੱਥੇ ਦਾ।
ਭਾਜੀ, ਪਰਿਵਾਰਕ ਮੈਂਬਰ ਨੂੰ ਕਿੱਦਾਂ ਪਤਾ ਲੱਗਾ ਫਿਰ?
ਪਹਿਲਾਂ ਇਹਦੀ ਜੇਬ ਚੋਂ ਫੋਨ ਕੱਢਿਆ ਅਸੀਂ, ਫੋਨ ਕੱਢ ਕੇ ਫਿਰ ਪਤਾ ਲੱਗਾ।
ਫੋਨ ਆਇਆ ਉਹਨਾਂ ਦਾ ਵੀ ਫੋਨ ਆਇਆ ਉਹਦੇ ਘਰੋਂ ਤੇ ਫੋਨ ਆਇਆ ਫਿਰ ਪਤਾ ਲੱਗਾ ਉਹ ਵੀ ਮੁਲਾਜ਼ਮ ਨੇ ਫੋਨ ਚੁੱਕਿਆ ਤੇ ਫਿਰ ਉਹਦੇ ਘਰ ਦੇ ਨੂੰ ਦੱਸਿਆ ਤੇ ਫਿਰ ਉਹਦੇ ਘਰ ਦੇ ਆਏ ਆ।
ਭਾਜੀ, ਹੁਣ ਮੰਗ ਕੀ ਹੈ ਤੁਹਾਡੀ ਜਿਹੜੀ?
ਭਾਈ ਅਸੀਂ ਮੰਗ ਇਹ ਕਰਦੇ ਆ ਕਿ ਇਸ ਰੋਡ ਦੇ ਉੱਤੋਂ ਵੱਡੀਆਂ ਗੱਡੀਆਂ ਬੰਦ ਕਰੋ, ਠੀਕ ਹੈ। ਜੇ ਸਰਕਾਰ ਕਰਵਾਉਂਦੀ ਹੈ ਇਸ ਰੋਡ ਤੇ ਵੱਡੀਆਂ ਗੱਡੀਆਂ ਫਿਰ ਉਹ
ਭਾਜੀ ਮੰਗ ਅਸੀਂ ਨਹੀਂ ਕਰਨੀ, ਮੰਗ ਪਰਿਵਾਰ।
ਐਕਟਿਵਾ ਦੀ ਚਾਬੀ ਇੱਕ ਦੱਸਿਆ ਜਾ ਰਿਹਾ ਕਿ ਟਰੱਕ ਵਾਲੇ ਨੂੰ ਜਿਹੜੀ ਚਾਬੀ ਦੇਤੀ ਹੈ, ਪਰ ਸਾਡੇ ਜਿਹੜੇ ਸਾਡੀ ਜਿਹੜੀ ਬਾਈਕ ਵਾਲਾ ਉਹਨੂੰ ਦਿੱਤੀ ਨਹੀਂ ਗਈ।
ਚਾਬੀ ਨਹੀਂ, ਕਿਉਂ ਦੇਣੀ ਹੈ ਚਾਬੀ?
ਸਰ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਨਹੀਂ ਮੌਕੇ ਤੇ ਦੇਖਿਆ ਜੀ ਸਾਡੇ।
ਹੁਣੇ ਜਸਟ ਮੌਕੇ ਤੇ ਆਇਆ ਜੀ।
ਜੀ।
ਹੁਣੇ ਮੌਕੇ ਤੇ ਆਇਆ, ਕਾਰਵਾਈ ਜੋ ਵੀ ਤਫਤੀਸ਼ ਹੈ ਉਹ ਕਰ ਰਹੇ ਹਾਂ।
ਅੱਛਾ, ਇਹ ਟਰਾਂਸਪੋਰਟ ਕਿਸੇ ਗੱਡੀ ਦੀ ਹੈ ਉਹਦੀ?
ਮੈਨੂੰ ਨਹੀਂ ਹਾਲ ਪਤਾ ਪਤਾ ਮੈਂ ਹੁਣੇ ਆਇਆ, ਇਹ ਦੱਸ ਦਾਂਗੇ ਤੁਹਾਨੂੰ ਸਾਰਾ ਪਤਾ ਲੱਗ।
ਸਰ, ਲੇਕਿਨ ਪਿੰਡ ਦਾ ਕਹਿਣਾ ਹੈ ਕਿ ਵੱਡੇ ਵਾਹਨ ਤੇ ਕਾਫੀ ਲੱਗਦੇ ਨੇ ਤੇ ਲੁੱਟਾਂ ਖੋਹਾਂ ਹੁੰਦੀਆਂ ਤੇ ਨਾਲ ਸਪੀਡ ਬ੍ਰੇਕਰ ਵੀ ਨਹੀਂ ਹੈਗਾ ਤੇ ਔਰ ਇੱਥੇ ਨਾਕਾ ਵੀ ਨਹੀਂ ਲੱਗਦਾ ਵੱਡੇ ਵਾਹਨ ਕਰਕੇ ਜਿਹੜੇ
ਮਹਿਕਮੇ ਦਾ ਕੰਮ ਹੈ ਜੀ, ਉਹ ਅਸੀਂ ਆਪ ਕਰਵਾ ਦਾਂਗੇ।
ਲੇਕਿਨ ਲਗਾਤਾਰ ਇੱਥੇ ਕਾਫੀ ਹਾਦਸੇ ਹੋ ਗਏ, ਲੇਕਿਨ ਤੁਹਾਡੇ ਵੱਲੋਂ ਕੋਈ ਲਿਖ ਕੇ ਦਿੱਤਾ ਗਿਆ ਕਾਰਪੋਰੇਸ਼ਨ ਸਪੀਡ ਬ੍ਰੇਕਰ ਦੀ ਤੇ ਲੋੜ ਹੈ?
ਹਾਂਜੀ ਹਾਂਜੀ, ਲਿਖ ਕੇ ਦਿੱਤਾ ਗਿਆ ਫੇਰ ਅੱਜ।
ਤੇ ਲੇਕਿਨ ਫਿਰ ਫਿਰ ਕਿਉਂ ਨਹੀਂ ਸਪੀਡ ਬ੍ਰੇਕਰ?
ਇਹ ਨਹੀਂ ਮੈਨੂੰ ਪਤਾ ਜੀ, ਉਹਨਾਂ ਨੂੰ ਪਤਾ।
ਸਰ, ਮੌਕੇ ਤੇ ਡਰਾਈਵਰ ਫੜਿਆ ਗਿਆ ਜੀ?
ਕਰ ਲੈਣ ਤੋਂ ਭਰਾ ਮਾੜਾ ਜਿਹਾ।
ਸਰ, ਮੌਕੇ ਤੇ ਡਰਾਈਵਰ ਫੜਿਆ ਗਿਆ ਜੀ?
ਘੁਮਾਣਾ ਥੋੜਾ ਕਰ ਵਾਈਟ ਕਰ ਰਹੇ ਸੀ।
ਮੁਲਾਜ਼ਮ ਨੇ ਕੀ
ਹਾਂਜੀ, ਜਾਂਚ ਕੀਤੀ ਜਾਏਗੀ, ਬਿਲਕੁਲ ਜਾਂਚ ਕੀਤੀ ਜਾਏਗੀ।
ਕਿ ਉਹਨਾਂ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਕਿ ਚਾਬੀ ਦੇ ਕੇ ਇਹਨੂੰ ਇੱਥੋਂ ਚੜ੍ਹਾਤਾ ਗਿਆ ਸੀਗਾ ਕਿ ਟਰੱਕ ਵਾਲੇ ਨੂੰ, ਅੱਗੇ ਜਾ ਕੇ ਲੋਕਾਂ ਨੇ ਫੜਿਆ।
ਇਹਦੀ ਵੀ ਜਾਂਚ ਕੀਤੀ ਜਾਏਗੀ।
ਬਣਦੀ ਕਾਰਵਾਈ ਕੀਤੀ ਜਾਏਗੀ?
ਹਾਂ, ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।